ਆਓ ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਹੁਤ ਹੀ ਸੋਹਣੀ ਕਹਾਣੀ ਹੈ, ਔਰਤ ਹਮੇਸ਼ਾ ਗਲਤ ਨਹੀਂ ਹੁੰਦੀ। ਮੈਂ ਤੇ ਮੇਰੀ ਗਵਾਂਢਣ ਸੁਨੇਹਾ ਅਸੀਂ ਦੋਵੇਂ ਕਦੋਂ ਸਹੇਲੀਆਂ ਬਣੀਆਂ ਪਤਾ ਹੀ ਨਹੀਂ ਲੱਗਿਆ। ਅਸਲ ਵਿੱਚ ਸਾਡਾ ਵਿਆਹ ਅੱਗੇ ਪਿੱਛੇ ਹੀ ਹੋਇਆ ਸੀ। ਮੈਂ ਜਦੋਂ ਵਿਆਹ ਕੇ ਆਈ ਤਾਂ ਉਸ ਤੋਂ ਛੇ ਮਹੀਨੇ ਬਾਅਦ ਹੀ ਸੁਨੇਹਾ ਵਿਆਹ ਕੇ ਆ ਗਈ। ਸ਼ੁਰੂ-ਸ਼ੁਰੂ ਵਿੱਚ ਹੋਈ ਥੋੜ੍ਹੀ ਬਹੁਤ ਬੋਲਚਾਲ ਕਦੇ ਦੋਸਤੀ ਵਿੱਚ ਬਦਲ ਗਈ, ਪਤਾ ਹੀ ਨਹੀਂ ਲੱਗਿਆ। ਫੇਰ ਤਾਂ ਅਸੀਂ ਪੱਕੀਆਂ ਸਹੇਲੀਆਂ ਬਣ ਗਈਆਂ। ਬਚਪਨ ਦੀਆਂ ਸਹੇਲੀਆਂ ਵੀ ਜ਼ਿਆਦਾ ਪੱਕੀਆਂ। ਬਚਪਨ ਦੀਆਂ ਸਹੇਲੀਆਂ ਦਾ ਸਾਥ ਤਾਂ ਸਿਰਫ ਓਨੀ ਦੇਰ ਤੱਕ ਹੁੰਦਾ ਹੈ ਜਦੋਂ ਤੱਕ ਵਿਆਹ ਨਹੀਂ ਹੋ ਜਾਂਦਾ, ਤੇ ਵਿਆਹ ਤੋਂ ਬਾਅਦ ਤਾਂ ਇੱਕ ਦੂਜੇ ਨੂੰ ਮਸਾਂ ਹੀ ਮਿਲਦੀਆਂ ਹਨ ਜਾਂ ਮਿਲਦੀਆਂ ਹੀ ਨਹੀਂ। ਪਰ ਅਸੀਂ ਉਹ ਪੱਕੀਆਂ ਸਹੇਲੀਆਂ ਸਾਂ ਜੋ ਵਿਆਹ ਤੋਂ ਵਿਆਹ ਹੋਣ ਤੋਂ ਬਾਅਦ ਬਣੀਆਂ, ਤੇ ਇਹ ਸਾਡੀ ਦੋਸਤੀ ਸਾਡੇ ਮਰਨ ਤੱਕ ਵੀ ਕਾਇਮ ਰਹੇਗੀ। ਅਸੀਂ ਗਵਾਂਢਣਾਂ ਪਹਿਲਾਂ ਬਣੀਆਂ ਤੇ ਸਹੇਲੀਆਂ ਬਾਅਦ ਵਿੱਚ। ਘਰਾਂ ਦੀ ਕੰਧ ਸਾਂਝੀ ਹੋਣ ਕਾਰਨ ਸਾਡੀ ਰੋਜ਼ ਹੀ ਗੱਲਬਾਤ ਹੁੰਦੀ ਸੀ। ਇੱਕ ਦੂਜੀ ਦੀ ਛੋਟੀ ਤੋਂ ਛੋਟੀ ਗੱਲ ਵੀ ਸਾਨੂੰ ਪਤਾ ਹੁੰਦੀ ਸੀ। ਹਰ ਸੁੱਖ ਦੁੱਖ ਸਾਂਝਾ ਕਰਦੀਆਂ ਸਾਂ। ਰੋਜ਼ ਦੀ ਤਰ੍ਹਾਂ ਜਦੋਂ ਅਸੀਂ ਸ਼ਾਮ ਨੂੰ ਕੁਰਸੀ ਡਾਹ ਕੇ ਵਿਹੜੇ ਵਿੱਚ ਗੱਲਾਂ ਕਰਨ ਲਈ ਬੈਠੀਆਂ ਤਾਂ ਮੈਂ ਦੇਖਿਆ ਕਿ ਸੁਨੇਹਾ ਦੀਆਂ ਅੱਖਾਂ ਵਿੱਚ ਇਸ ਤਰ੍ਹਾਂ ਜਾਪ ਰਹੀਆਂ ਸਨ ਜਿਵੇਂ ਕਿ ਉਹ ਰੋ ਕੇ ਹਟੀ ਹੋਵੇ ਜਾਂ ਫਿਰ ਉਹ ਉਦਾਸ ਹੋਵੇ। ਮੈਂ ਉਸ ਨੂੰ ਪੁੱਛਿਆ, ਸੁਨੇਹਾ ਕੀ ਗੱਲ ਹੈ? ਅੱਜ ਤੇਰਾ ਚਿਹਰਾ ਬੜਾ ਉਦਾਸ ਲੱਗ ਰਿਹਾ। ਉਸ ਨੇ ਗੱਲ ਟਾਲਣ ਦੀ ਕੋਸ਼ਿਸ਼ ਕੀਤੀ ਤੇ ਕਿਹਾ, ਕੁਝ ਨਹੀਂ ਵੀ ਕੁਝ ਨਹੀਂ, ਬਸ ਸਿਰ ਦੁਖਦਾ ਦੁਖ ਰਿਹਾ ਹੈ। ਮੈਂ ਆਖਿਆ, ਤੂੰ ਮੇਰੇ ਨਾਲੋਂ ਕਦੋਂ ਤੋਂ ਝੂਠ ਬੋਲਣ ਲੱਗ ਪਈ ਏਂ? ਤੇਰਾ ਚਿਹਰਾ ਸਾਫ਼ ਦਿਸ ਰਿਹਾ ਕਿ ਤੈਨੂੰ ਕੋਈ ਪਰੇਸ਼ਾਨੀ ਹੈ। ਚੱਲ ਦੱਸ, ਆਪਾਂ ਕੋਈ ਹੱਲ ਕੱਢਾਂਗੀਆਂ ਇਕੱਠੀਆਂ, ਤੇ ਜੇ ਹੱਲ ਨਾ ਵੀ ਨਿਕਲਿਆ ਤਾਂ ਤੇਰਾ ਮਨ ਜ਼ਰੂਰ ਹਲਕਾ ਹੋ ਜਾਵੇਗਾ। ਇੰਨਾ ਆਖ ਮੈਂ ਹੱਸ ਪਈ ਤੇ ਹੌਲੇ ਜਿਹੇ ਉਹ ਵੀ ਮੁਸਕਰਾ ਪਈ।
ਮੈਂ ਆਖਿਆ, ਚੰਗਾ ਤੂੰ ਥੋੜ੍ਹੀ ਦੇਰ ਬੈਠ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ। ਇਕੱਠੀਆਂ ਬੈਠ ਕੇ ਚਾਹ ਪੀਵਾਂਗੀਆਂ ਤੇ ਤੇਰੀਆਂ ਸਮੱਸਿਆਵਾਂ ਦਾ ਹੱਲ ਕੱਢਾਂਗੀਆਂ। ਉਸ ਨੂੰ ਇੰਨਾ ਆਖ ਕੇ ਮੈਂ ਚਾਹ ਬਣਾਉਣ ਚਲੀ ਗਈ। ਚਾਹ ਲੈ ਜਦੋਂ ਮੈਂ ਉਸ ਕੋਲ ਗਈ ਤਾਂ ਦੇਖਿਆ ਉਹ ਆਪਣੀਆਂ ਸੋਚਾਂ ਵਿੱਚ ਗੁਆਚੀ ਪਈ ਸੀ। ਮੇਰੇ ਚਾਹ ਲੈ ਕੇ ਆਉਣ ਦਾ ਵੀ ਉਸ ਨੂੰ ਪਤਾ ਨਾ ਲੱਗਾ। ਜਦੋਂ ਮੈਂ ਆਵਾਜ਼ ਦਿੱਤੀ ਤਾਂ ਤ੍ਰਭਕ ਪਈ। ਮੈਂ ਹੱਸ ਕੇ ਬੋਲੀ, ਤੂੰ ਤਾਂ ਆਖਦੀ ਸੀ ਤੇਰਾ ਸਿਰ ਦੁਖਦਾ ਹੈ, ਹੋਰ ਕੋਈ ਗੱਲ ਨਹੀਂ, ਫਿਰ ਆਹ ਕਿਹੜੀਆਂ ਘੁੰਮਣ ਘੇਰੀਆਂ ਵਿੱਚ ਗਵਾਚੀ ਪਈ ਏਂ? ਮੈਂ ਮੈਂ ਉਸ ਨੂੰ ਚਾਹ ਦਾ ਕੱਪ ਫੜਾ ਦਿੱਤਾ। ਦੋਵੇਂ ਜਾਣੀਆਂ ਚਾਹ ਪੀਣ ਲੱਗ ਪਈਆਂ। ਚਾਹ ਪੀਂਦੇ ਵੀ ਉਹ ਚੁੱਪ ਹੀ ਰਹੀ। ਜਦੋਂ ਮੇਰੇ ਤੋਂ ਰਿਹਾ ਨਾ ਗਿਆ ਤਾਂ ਮੈਂ ਫਿਰ ਪੁੱਛਿਆ, ਦੱਸ ਵੀ ਦੇ ਕੀ ਗੱਲ ਹੈ ਕਿ ਇਕੱਲੀ ਬੈਠ ਕੇ ਏਦਾਂ ਹੀ ਸੋਚਾਂ ਵਿੱਚ ਗਵਾਚੀ ਰਹਿਣਾ ਹੈ ਤੂੰ? ਉਸਨੇ ਹੌਂਕਾ ਜਿਹਾ ਭਰਿਆ ਤੇ ਆਖਣ ਲੱਗੀ, ਪਤਾ ਨਹੀਂ ਮੈਂ ਹਮੇਸ਼ਾ ਹੀ ਗਲਤ ਕਿਉਂ ਹੁੰਦੀ ਹਾਂ। ਉਸ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਜਿਹੀ ਹੋ ਗਈ। ਮੈਂ ਆਖਿਆ, ਆ ਤੈਨੂੰ ਕਿਸ ਨੇ ਆਖਿਆ ਬਈ ਤੂੰ ਹਮੇਸ਼ਾ ਹੀ ਗਲਤ ਹੁੰਨੀ ਹੈ? ਆਪਣੇ ਪਤੀ, ਬੱਚੇ ਦਾ ਕਿੰਨਾ ਖਿਆਲ ਰੱਖਦੀ ਹੈ, ਕਿੰਨਾ ਸੋਹਣਾ ਘਰ ਸਜਾਇਆ ਹੋਇਆ ਹੈ ਤੇ ਹਰ ਰਿਸ਼ਤੇ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਇਹ ਸਭ ਤਾਂ ਇੱਕ ਸਮਝਦਾਰ ਔਰਤ ਹੀ ਕਰ ਸਕਦੀ ਹੈ। ਫਿਰ ਤੂੰ ਗਲਤ ਕਿਵੇਂ ਹੋ ਸਕਦੀ ਏਂ? ਗਲਤ ਦੇ ਨੇੜੇ ਤਾਂ ਕੋਈ ਖੜਦਾ ਵੀ ਨਹੀਂ। ਤੂੰ ਮੈਨੂੰ ਖੁੱਲ੍ਹ ਕੇ ਗੱਲ ਦੱਸ ਕੀ ਹੋਇਆ ਏ? ਜੇ ਤੂੰ ਏਦਾਂ ਆਪ ਹੀ ਰਹੀ ਏਂ, ਤੈਨੂੰ ਕਿਸੇ ਨੇ ਕੁਝ ਕਿਹਾ? ਉਹ ਬੋਲੀ, ਕਿਉਂਕਿ ਮੈਂ ਇੱਕ ਔਰਤ ਹਾਂ, ਇਸੇ ਲਈ ਸ਼ਾਇਦ ਮੈਂ ਹਮੇਸ਼ਾ ਗਲਤ ਹੁੰਦੀ ਹਾਂ। ਮੈਨੂੰ ਕੁਝ ਪਤਾ ਨਹੀਂ ਲੱਗਦਾ, ਪਰ ਔਰਤ ਤਾਂ ਮੈਂ ਉਦੋਂ ਵੀ ਸੀ ਜਦੋਂ ਮੈਂ ਆਪਣੇ ਪਿਓ ਦੀ ਧੀ ਸੀ। ਉਹ ਤਾਂ ਹਮੇਸ਼ਾ ਇਹੀ ਆਖਦੇ ਹੁੰਦੇ ਸਨ ਕਿ ਸਾਡੀ ਧੀ ਬੜੀ ਸਿਆਣੀ ਹੈ। ਹਾਂ, ਵੀਰਾ ਜ਼ਰੂਰ ਆਖ ਦਿੰਦਾ ਸੀ, ਤੂੰ ਗਲਤ ਹੈ, ਤੈਨੂੰ ਕੁਝ ਪਤਾ ਨਹੀਂ ਲੱਗਦਾ। ਉਹ ਤੇ ਕਈ ਵਾਰ ਮੰਮੀ ਪਾਪਾ ਨਾਲ ਵੀ ਲੜ ਪੈਂਦਾ ਸੀ। ਆਖਦਾ ਹੁੰਦਾ ਸੀ ਕਿ ਤੁਸੀਂ ਇਸ ਦੀ ਹਰ ਗੱਲ ਮੰਨਦੇ ਹੋ, ਜਿਵੇਂ ਕਿ ਇਹ ਵਾਧੂ ਸਿਆਣੀ ਹੋਵੇ, ਇਸ ਨੂੰ ਸਭ ਕੁਝ ਪਤਾ ਹੋਵੇ। ਉਦੋਂ ਮੈਂ ਕਈ ਵਾਰ ਸੋਚਦੀ ਕਿ ਜੇ ਮੈਂ ਮੰਮੀ ਪਾਪਾ ਲਈ ਹਮੇਸ਼ਾ ਠੀਕ ਤੇ ਸਿਆਣੀ ਹੁੰਦੀ ਹਾਂ ਤਾਂ ਵੀਰੇ ਲਈ ਕਿਉਂ ਨਹੀਂ? ਖੈਰ ਛੋਟੇ ਸੀ, ਗੱਲ ਜ਼ਿਆਦਾ ਦੇਰ ਤੱਕ ਕਦੀ ਦਿਮਾਗ ਵਿੱਚ ਹੀ ਨਹੀਂ ਰੱਖੀ।
ਸਮਾਂ ਲੰਘਦਾ ਗਿਆ ਤੇ ਮੇਰਾ ਵਿਆਹ ਹੋ ਗਿਆ। ਸ਼ੁਰੂ-ਸ਼ੁਰੂ ਵਿੱਚ ਤਾਂ ਇੰਦਰ ਨੇ ਪੂਰੀ ਗੱਲ ਮੰਨੀ। ਇੰਦਰ ਉਸਦੇ ਪਤੀ ਦਾ ਨਾਮ ਸੀ। ਆਖਦਾ ਹੁੰਦਾ ਸੀ, ਤੂੰ ਬੜੀ ਸਿਆਣੀ ਏਂ, ਹਮੇਸ਼ਾ ਸਹੀ ਸਮੇਂ ਤੇ ਸਹੀ ਗੱਲ ਕਰ ਜਾਂਦੀ ਏਂ। ਪਰ ਜਿਵੇਂ-ਜਿਵੇਂ ਸਮਾਂ ਗੁਜ਼ਰਦਾ ਗਿਆ, ਉਸਨੇ ਗੱਲ ਮੰਨਣੀ ਤਾਂ ਦੂਰ, ਸੁਣਨੀ ਵੀ ਘੱਟ ਕਰ ਦਿੱਤੀ ਏ। ਆਖਣ ਲੱਗਾ, ਤੈਨੂੰ ਕੁਝ ਪਤਾ ਪਤਾ ਨਹੀਂ ਲੱਗਦਾ, ਐਵੇਂ ਹੀ ਬਸ ਹਰ ਵੇਲੇ ਆਪਣਾ ਘੋੜਾ ਭਜਾਈ ਰੱਖਦੀ ਏਂ। ਜਦ ਆਖਾਂ ਉਦੋਂ ਹੀ ਬੋਲਿਆ ਕਰ ਤੇ ਮੰਗੇ ਬਿਨਾਂ ਮੈਨੂੰ ਸਲਾਹ ਨਾ ਦਿਆ ਕਰ। ਤੇਰੀ ਸਲਾਹ ਦੀ ਮੈਨੂੰ ਲੋੜ ਨਹੀਂ ਹੁੰਦੀ। ਫਿਰ ਸੋਚੀ ਜਾਣਾ ਬਈ ਹੁਣ ਮੈਂ ਸਿਆਣੀ ਕਿਉਂ ਨਹੀਂ ਲੱਗਦੀ? ਇੰਦਰ ਨੂੰ ਕਿਉਂ ਮੇਰੀ ਕੋਈ ਗੱਲ ਮੰਨਣਾ ਹੁਣ ਇਸ ਨੂੰ ਚੰਗਾ ਨਹੀਂ ਲੱਗਦਾ? ਇਹ ਸਭ ਸੋਚ-ਸੋਚ ਕੇ ਮੇਰਾ ਕਈ ਵਾਰ ਰੋਟੀ ਖਾਣ ਨੂੰ ਮਨ ਵੀ ਨਹੀਂ ਕਰਨਾ। ਫਿਰ ਹੌਲੀ-ਹੌਲੀ ਆਪਣੇ ਆਪ ਨੂੰ ਸਮਝਾਉਣਾ ਸ਼ੁਰੂ ਕੀਤਾ, ਚਲੋ ਕੋਈ ਗੱਲ ਨਹੀਂ, ਕੋਈ ਨਾ, ਆਪੇ ਸਭ ਠੀਕ ਹੋ ਜਾਵੇਗਾ। ਮੈਂ ਜ਼ਿਆਦਾ ਪਰੇਸ਼ਾਨ ਰਹਾਂਗੀ ਤਾਂ ਇਸ ਦਾ ਘਰ ਵਿੱਚ ਅਤੇ ਬੱਚੇ ਦਾ ਬੱਚੇ ਤੇ ਬੁਰਾ ਅਸਰ ਪਵੇਗਾ। ਇਸ ਲਈ ਜ਼ਿਆਦਾ ਗੱਲ ਦਿਲ ਤੇ ਲਾਉਣੀ ਹੀ ਬੰਦ ਕਰ ਦਿੱਤੀ। ਸਮੇਂ ਨੇ ਤਾਂ ਬੀਤਣਾ ਹੀ ਹੁੰਦਾ ਹੈ, ਇਹ ਕਿਸੇ ਲਈ ਰੁਕਦਾ ਨਹੀਂ। ਫਿਰ ਅਨਿਕੇਤ ਦਾ ਜਨਮ ਹੋਇਆ। ਅਨਿਕੇਤ ਉਸਦੇ ਬੇਟੇ ਦਾ ਨਾਮ ਸੀ। ਉਸ ਨੂੰ ਤੁਰਨਾ, ਬੋਲਣਾ ਤੇ ਪੜ੍ਹਨਾ ਸਿਖਾਇਆ। ਹਮੇਸ਼ਾ ਇਹੀ ਕੋਸ਼ਿਸ਼ ਰਹੀ ਰਹਿੰਦੀ ਕਿ ਇਸ ਦੀ ਪਰਵਰਿਸ਼ ਦੇ ਵਿੱਚ ਕੋਈ ਕਮੀ ਨਾ ਰਹਿ ਜਾਵੇ। ਉਸ ਲਈ ਇੱਕ ਤੋਂ ਇੱਕ ਸੋਹਣਾ ਕੱਪੜਾ ਖਰੀਦਣਾ, ਉਸ ਦੀ ਪਸੰਦ ਦਾ ਖਾਣਾ ਬਣਾਉਣਾ ਤੇ ਉਸ ਦੇ ਖਿਡੌਣੇ, ਕੱਪੜੇ ਤੇ ਕਿਤਾਬਾਂ ਸਭ ਸਾਂਭ-ਸਾਂਭ ਰੱਖਣੀਆਂ। ਹਮੇਸ਼ਾ ਮੇਰੇ ਕੋਲੋਂ ਹੀ ਪੁੱਛਦਾ ਹੁੰਦਾ ਸੀ, ਮੰਮੀ ਆਹ ਚੀਜ਼ ਕਿੱਥੇ ਹੈ ਮੇਰੀ, ਉਹ ਚੀਜ਼ ਕਿੱਥੇ ਹੈ ਪਈ ਹੈ। ਮੇਰੀ ਹਰ ਗੱਲ ਸੁਣਦਾ ਤੇ ਮੰਨਦਾ ਸੀ। ਪਰ ਜਿਵੇਂ-ਜਿਵੇਂ ਵੱਡਾ ਹੋਣ ਲੱਗਿਆ, ਉਸ ਨੂੰ ਵੀ ਮੇਰੀ ਹਰ ਗੱਲ ਤੇ ਹਰ ਕੰਮ ਵਿੱਚ ਕਮੀਆਂ ਹੀ ਨਜ਼ਰ ਆਉਣ ਲੱਗ ਪਈਆਂ। ਹੁਣ ਆਖਦਾ ਏ, ਮੰਮੀ ਮੇਰੀਆਂ ਚੀਜ਼ਾਂ ਨੂੰ ਤੁਸੀਂ ਹੱਥ ਨਾ ਲਾਇਆ ਕਰੋ, ਪਤਾ ਨਹੀਂ ਕਿੱਥੇ-ਕਿੱਥੇ ਮੇਰੀਆਂ ਚੀਜ਼ਾਂ ਸੁੱਟ ਦਿੰਦੇ ਹੋ, ਮੁੜ ਕੇ ਮੈਨੂੰ ਲੱਭਣੀਆਂ ਲੱਭਦੀਆਂ ਨਹੀਂ, ਹਮੇਸ਼ਾ ਗੜਬੜ ਕਰਦੇ ਰਹਿੰਦੇ ਹੋ। ਹੁਣ ਇਸ ਬੱਚੇ ਲਈ ਮੈਂ ਵੀ ਮੈਂ ਗਲਤ ਹੋ ਗਈ? ਪਤਾ ਨਹੀਂ, ਸ਼ਾਇਦ ਮੇਰਾ ਔਰਤ ਹੋਣਾ ਹੀ ਗਲਤ ਹੈ। ਉਸ ਦੀਆਂ ਅੱਖਾਂ ਵਿੱਚ ਪਾਣੀ ਜਿਹਾ ਭਰ ਆਇਆ। ਉਸ ਨੇ ਫਟਾਫਟ ਅੱਖਾਂ ਸਾਫ਼ ਕੀਤੀਆਂ। ਮੈਂ ਉਸ ਨੂੰ ਹੌਸਲਾ ਦਿੰਦੀ ਬੋਲੀ, ਕੋਈ ਨਾ, ਸਭ ਠੀਕ ਹੋ ਜਾਵੇਗਾ। ਤੂੰ ਕਿਉਂ ਦਿਲ ਛੋਟਾ ਕਰਦੀ ਏਂ ਆਪਣਾ?
ਭਰਵੀਂ ਆਵਾਜ਼ ਵਿੱਚ ਉਹ ਬੋਲੀ, ਔਰਤ ਸਿਰਫ ਉਦੋਂ ਤੱਕ ਹੀ ਸੋਹਣੀ ਹੁੰਦੀ ਹੈ ਜਦੋਂ ਉਹ ਇੱਕ ਧੀ ਹੁੰਦੀ ਹੈ। ਜਦੋਂ ਉਹ ਭੈਣ, ਪਤਨੀ ਤੇ ਮਾਂ ਬਣਦੀ ਹੈ ਤਾਂ ਉਹ ਗਲਤ ਹੋ ਜਾਂਦੀ ਹੈ। ਉਸ ਦੇ ਸਾਰੇ ਕੰਮ ਗੜਬੜ ਹੋ ਜਾਂਦੇ ਹਨ। ਮੈਂ ਵੀ ਕਦੀ ਸਿਆਣੀ ਤੇ ਸਹੀ ਸੀ, ਪਰ ਹੁਣ ਮੈਂ ਗਲਤ ਹੁੰਦੀ ਹਾਂ। ਮੇਰਾ ਕੰਮ, ਮੇਰੀਆਂ ਗੱਲਾਂ ਸਭ ਗਲਤ ਹੁੰਦੀਆਂ ਨੇ। ਮੈਂ ਜਿੰਨੀ ਮਰਜ਼ੀ ਸਭ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਲਵਾਂ ਤੇ ਜਿੰਨਾ ਮਰਜ਼ੀ ਕੰਮ ਕਰ ਲਵਾਂ, ਪਰ ਰਹਾਂਗੀ ਗਲਤ ਹੀ। ਸੁਨੇਹਾ ਲਗਾਤਾਰ ਬੋਲੀ ਜਾ ਰਹੀ ਸੀ ਤੇ ਮੈਨੂੰ ਇੰਜ ਮਹਿਸੂਸ ਹੋ ਰਿਹਾ ਸੀ ਸ਼ਾਇਦ ਉਹ ਮੇਰੀਆਂ ਹੀ ਗੱਲਾਂ ਮੈਨੂੰ ਸੁਣਾ ਰਹੀ ਹੈ। ਪਰ ਮੈਂ ਉਸ ਨੂੰ ਸਿਰਫ ਇੱਕ ਹੀ ਇੱਕ ਬਾਹਰੀ ਦਿਲਾਸਾ ਹੀ ਦੇ ਸਕਦੀ ਸੀ, ਕਿਉਂਕਿ ਮੈਂ ਤਾਂ ਖੁਦ ਇਹਨਾਂ ਹਾਲਾਤਾਂ ਦਾ ਸਾਹਮਣਾ ਕਰ ਰਹੀ ਸੀ ਜਿਨ੍ਹਾਂ ਕਰਕੇ ਸੁਨੇਹਾ ਇੰਨਾ ਦੁੱਖ ਮਹਿਸੂਸ ਕਰ ਰਹੀ ਸੀ। ਉਸ ਦੇ ਇਸ ਦੁੱਖ ਨੇ ਮੈਨੂੰ ਵੀ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਔਰਤ ਉਦੋਂ ਸੱਚਮੁੱਚ ਗਲਤ ਹੁੰਦੀ ਹੈ ਜਦੋਂ ਉਹ ਇੱਕ ਭੈਣ, ਪਤਨੀ ਜਾਂ ਮਾਂ ਬਣ ਜਾਂਦੀ ਹੈ। ਇਹ ਸੋਚਣ ਵਿੱਚੋਂ ਸੋਚ ਵਿੱਚੋਂ ਨਿਕਲਣ ਲਈ ਮੈਂ ਆਪਣੇ ਸਿਰ ਨੂੰ ਝਟਕਾ ਦਿੱਤਾ ਤੇ ਆਪ ਮੁਹਾਰੇ ਹੀ ਬੋਲ ਪਈ, ਨਹੀਂ ਸੁਨੇਹਾ, ਔਰਤ ਕਦੀ ਗਲਤ ਨਹੀਂ ਹੋ ਸਕਦੀ। ਔਰਤ ਤਾਂ ਪਿਆਰ ਅਤੇ ਕੁਰਬਾਨੀ ਦਾ ਨਾਮ ਹੈ ਜੋ ਆਪਣਾ ਆਪ ਤੱਕ ਇਹਨਾਂ ਰਿਸ਼ਤਿਆਂ ਲਈ ਵਾਰ ਦਿੰਦੀ ਹੈ। ਉਹ ਖੁਦ ਗਲਤ ਹਨ ਜੇ ਔਰਤ ਨੂੰ ਗਲਤ ਕਹਿੰਦੇ ਹਨ, ਜਿਨ੍ਹਾਂ ਨੂੰ ਔਰਤ ਦਾ ਪਿਆਰ ਤੇ ਕੁਰਬਾਨੀ ਨਹੀਂ ਦਿਖਦੀ। ਮੇਰੀ ਗੱਲ ਸੁਣ ਸੁਨੇਹਾ ਬੋਲੀ, ਹਾਂ, ਸ਼ਾਇਦ ਤੂੰ ਠੀਕ ਕਹਿ ਰਹੀ ਹੈ, ਔਰਤ ਗਲਤ ਨਹੀਂ ਹੋ ਸਕਦੀ। ਮੈਂ ਵੀ ਹੁਣ ਇਹ ਸਭ ਸੁਣ ਕੇ ਦੁਖੀ ਨਹੀਂ ਹੋਵਾਂਗੀ। ਜੇ ਉਹਨਾਂ ਨੂੰ ਮੇਰੇ ਕੰਮ, ਮੇਰੀਆਂ ਗੱਲ ਗੱਲ ਗਲਤ ਕਹਿ ਕੇ ਖੁਸ਼ੀ ਮਿਲਦੀ ਹੈ, ਤਾਂ ਮੈਂ ਉਹਨਾਂ ਦੀ ਇਸ ਖੁਸ਼ੀ ਲਈ ਇਹ ਸੁਣਨ ਲਈ ਵੀ ਤਿਆਰ ਹਾਂ ਕਿ ਮੇਰੀਆਂ ਗੱਲਾਂ ਤੇ ਮੇਰੇ ਕੰਮ ਗਲਤ ਹਨ। ਇੰਨਾ ਆਖ ਸੁਨੇਹਾ ਨੇ ਇੱਕ ਹਲਕੀ ਜਿਹੀ ਮੁਸਕਾਨ ਬਖੇਰੀ, ਜਿਵੇਂ ਆਪਣੇ ਦਰਦ ਨੂੰ ਅਲਵਿਦਾ ਆਖ ਰਹੀ ਹੋਵੇ। ਤੇ ਚੰਗਾ, ਹੁਣ ਮੈਂ ਚੱਲਦੀ ਹਾਂ ਘਰੇ, ਬਹੁਤ ਕੰਮ ਪਿਆ ਕਰਨ ਵਾਲਾ। ਅਨਿਕੇਤ ਵੀ ਕਾਲਜ ਚੋਂ ਆਉਂਦਾ ਹੋਵੇਗਾ, ਆਉਂਦੇ ਹੀ ਰੋਟੀ ਮੰਗਣ ਲੱਗ ਜਾਂਦਾ ਏ। ਇੰਨਾ ਆਖ ਸੁਨੇਹਾ ਆਪਣੇ ਘਰ ਚਲੀ ਗਈ। ਇਹ ਆਖ ਸੁਨੇਹਾ ਤਾਂ ਚਲੀ ਗਈ, ਪਰ ਜਿਨ੍ਹਾਂ ਗੱਲਾਂ ਦੀ ਲੜਾਈ ਪਹਿਲਾਂ ਉਸ ਦੇ ਦਿਮਾਗ ਵਿੱਚ ਚੱਲ ਰਹੀ ਸੀ, ਹੁਣ ਉਹ ਲੜਾਈ ਮੇਰੇ ਦਿਮਾਗ ਵਿੱਚ ਚੱਲਣ ਲੱਗ ਪਈ। ਮੈਂ ਆਪਣਾ ਧਿਆਨ ਬਟਾਉਣ ਲਈ ਵਿਹੜੇ ਵਿੱਚੋਂ ਕੁਰਸੀਆਂ ਇਕੱਠੀਆਂ ਕਰ ਅੰਦਰ ਗਈ ਤੇ ਘਰ ਦਾ ਕੰਮ ਕਰਨ ਲੱਗ ਪਈ। ਪਰ ਮੇਰਾ ਦਿਮਾਗ ਫਿਰ ਇਸ ਲੜਾਈ ਤੋਂ ਮੁਕਤ ਨਹੀਂ ਹੋ ਪਾ ਰਿਹਾ ਸੀ। ਸ਼ਾਇਦ ਇਸੇ ਲਈ ਕਿ ਇਸ ਸਮੱਸਿਆ ਦਾ ਹੱਲ ਹੀ ਨਹੀਂ ਸੀ।
ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।